ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤੁਹਾਨੂੰ ਇੱਕ ਖਿਲਾੜੀ ਦਿਖਾਵਾਂਗੇ ਜੋ ਕਿ ਗੁੜ ਤਿਆਰ ਕਰਦੇ ਆਂ ਇੱਕ ਮਾਤ ਖੜਾ ਹ ਕੋਲ ਇਕਣਾ ਇਹ ਗੰਨੇ ਤੋਂ ਇਹ ਗੁੜ ਤਿਆਰ ਕਰਦੇ ਆਂ ਪਟਿਆਲੇ ਦੇ ਰੋਡ ਸਰਹੰਦਰੂ ਜਾ ਰਹੀ ਆ ਤੇ ਸਰਹੰਦਰੂ ਰੋਡ ਜਾ ਰਹੀ ਆ ਇੱਥੇ ਨਾ ਆ ਬੋਰਡ ਲੱਗਿਆ ਹੋਇਆ ਇਹਨਾਂ ਦਾ ਇਹਦੇ ਉੱਪਰ ਫੋਨ ਨੰਬਰ ਵੀ ਇਹਨਾਂ ਦਾ ਲਿਖਿਆ ਹੋਇਆ ਸਰਦਾਰ ਜੀ ਗੁੜ 100% ਪਿਓਰ ਗੁੜ ਸ਼ੱਕਰ ਤੁਸੀਂ ਦੇਖ ਸਕਦੇ ਆ ਆ ਨੰਬਰ ਆ ਇਹਨਾਂ ਦਾ ਤੇ ਆਹ ਰੋਡ ਸਰਹੰਦ ਨੂੰ ਜਾ ਰਿਹਾ ਹੈ ਤੇ ਉਧਰ ਪਟਿਆਲੇ ਨੂੰ ਆ ਰਿਹਾ ਆ ਆ ਪਟਿਆਲੇ ਨੂੰ ਆ ਰਿਹਾ ਇਧਰ ਗੱਡੀਆਂ ਉਪਰ ਸਰਹੰਦ ਨੂੰ ਜਾ ਰਹੀਆਂ ਇਹ ਰੋਡ ਦੇ ਉੱਪਰੇ ਆ ਇਹ ਠਲਾੜੀ ਆ ਜਿਹੜੀ ਮੈਂ ਤੁਹਾਨੂੰ ਦਿਖਾ ਰਹੇ ਆ ਸਾਰੀ ਉਹ ਆਹ ਦੇਖ ਲਓ ਲਓ ਉੱਪਰ ਸਾਰਾ ਕੋਸ਼ਿਸ਼ ਨੰਬਰ ਵੀ ਨੇ ਲਿਖਿਆ ਆਪਣਾ ਨੰਬਰ ਵੀ ਲੱਗ ਗਿਆ ਬਣ ਸੰਸਮ ਮਿਲਿਆ ਬੈਨ ਨੂੰ ਆ ਦੇਖ ਲਓ ਆਹ ਲਗਾਸ ਨੰਬਰ ਆ ਇਹਨਾਂ ਦਾ ਸਾਰਾ ਯਾਨੀ ਦੂਏ ਵਾਸੀ ਬੋਰਡ ਦੇ ਮੱਥੋਂ ਦਿਖਾਤਾ ਇਹ ਹੁਣ ਇੱਕ ਲਾੜੀਏ ਬਹੁਤ ਹੀ ਕੰਮ ਦੀ ਸਿਸਟਮ ਹੈ ਜਿਹੜਾ ਸਾਰਾ ਇਹ ਤੇ ਇੱਥੇ ਸਾਰੀ ਫੈਮਿਲੀ ਉਹ ਕੰਮ ਕਰਦੀ ਹੈ ਜਿੰਨੇ ਕਰਦੀ ਹੈ ਇਹ ਤੇ ਆਹ ਰਿ ਕੰਟਰੋਲ ਆ ਹੈ ਇਹਨਾਂ ਨੇ ਦੇਖੋ ਕਿੰਨਾ ਇਹਨਾਂ ਨੇ ਉਹ ਆਪਣਾ ਸਿਸਟਮ ਹੈ ਜਿਹੜਾ ਇੱਧਰ ਕਾਹਕ ਕਸਟਮਰ ਸਾਰੇ ਖੜੇ ਆ ਇੱਥੇ ਕਾਫੀ ਆ ਗਏ ਨਾ ਦੇਖੀ ਜਾਣੀ ਹੈ ਹਰ ਇੱਕ ਚੀਜ਼ ਆ ਜਿਹੜੀ ਇਹ ਇਹ ਆਪਣੀ ਇਹਦੀ ਪਿਓਰ ਆ ਔਰ ਇਹ ਬਿਲਕੁਲ ਇਹ ਨਹੀਂ ਇਹਦਾ ਤੇਲ ਵੀ ਆ ਦੇਖ ਲਓ ਆ ਸੱਕਰ ਹੋ ਗਿਆ ਇਹ ਕਣਿਆ ਨੀ ਨਾ ਕਾਉਂਟਰ ਲਾਇਵ ਆ ਪੱਕਾ ਹਿੱਸੇ ਵਾਲਾ ਹੈ ਸਾਰਾ ਤੇ ਇਹ ਹਰ ਇੱਕ ਚੀਜ਼ ਇਹਨਾਂ ਨੇ ਆਪਣੀ ਹੈ ਤੇ ਆਪਾਂ ਹਾਂ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ ਨੌਜਵਾਨ ਨਾਲ ਸਾਰੀ ਫੈਮਿਲੀ ਜਿਹੜੀ ਇਹ ਕੰਮ ਕਰ ਰਹੀ ਹੈ ਇਹਦਾ ਸਾਰਾ ਸਮਾਨ ਇਹਦਾ ਆਪਣਾ ਹੈ ਦੇਖ ਰਹੋ ਤੇਲ ਵੀ ਉੱਧਰ ਮਾਤਾ ਬੈਠੀ ਹੈ ਉੱਧਰ ਉਹਦੇ ਉੱਪਰ ਤੇ ਹੋਰ ਵੀ ਇਹਨਾਂ ਦਾ ਪਰਿਵਾਰ ਫੈਮਿਲੀ ਆ ਸਾਰੀ ਇਹ ਤੇ ਆਪਾਂ ਇਹ ਇਹਨਾਂ ਨੂੰ ਪੁੱਛਦੇ ਹਾਂ ਵੀ ਕਿੰਨਾ ਸਮਾਂ ਹੋ ਗਿਆ ਖਿਡਾਰੀ ਚੱਲਦੇ ਨੂੰ ਤੁਹਾਨੂੰ ਤੇ ਹਾਂਜੀ ਵੀਰ ਜੀ ਆਯੋ ਹਾਂਜੀ ਕੀ ਨਾਮ ਆ ਕਿਹੜੀ ਜਗ੍ਹਾ ਤੇ ਅਸੀਂ ਕਾਲ ਮਰਨਾ ਹਰਦੀਪ ਸਿੰਘਾ ਜੀ ਹਾਂਜੀ ਪਿੰਡ ਬਾਰਨਾ ਜੀ ਸਾਡਾ ਸਰੰਦ ਰੋਡ ਪਿੰਡ ਬਾਰਨਾ ਇਹ ਆਪਣਾ ਹੀ ਲਾਇਆ ਬਾਜੀ ਬਗੈਰ ਦਾਰਾ ਤੇ ਕਿੰਨਾ ਸਮਾਂ ਹੋ ਗਿਆ ਪ੍ਰੋਜੈਕਟ ਲੱਗੇ ਨੂੰ ਇਹ ਹੋ ਗਿਆ ਕਿ 18-20 ਸਾਲ ਤੇ ਇਹਦੇ ਸ਼ੱਕਰ ਗੁੱੜ ਦੇ ਨਾਲ-ਨਾਲ ਕੀ ਕੀ ਸਮਾਨ ਹੋਦੇ ਰੇ ਸੀ ਇਹ ਹੋਰ ਕਈ ਤਰ੍ਹਾਂ ਦਾ ਬਣਦਾ ਜੀ ਗੁੱੜ ਜਿਵੇਂ ਡਰਾਈ ਫਰੂਟ ਵਾਲਾ ਗੁੱੜ ਹੋ ਗਿਆ ਟਿੱਕੀ ਕਹਿੰਦਾ ਨਾ ਜੀ ਆਪਾਂ ਤੇ ਗਾਜਰ ਵਾਲਾ ਗੁੱੜ ਹਲਦੀ ਵਾਲਾ ਇਲਾਇਚੀ ਵਾਲਾ ਗੁੱੜ ਕਈ ਤਰ੍ਹਾਂ ਦੇ ਗੁੱੜ ਆ ਤੇ ਇਹ ਰੇਟ ਕੀ ਆ ਇਹਦਾ ਸ਼ੱਕਰ ਦਾ ਰੇਟ ਲੱਗ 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 ਆ ਸਾਰੇ ਏਟਮਾਂ ਦੀ ਆਹ ਸ਼ੱਕਰ ਥੋੜੀ ਆ ਹਾ ਹਲਦੀ ਘਰਦੀ ਹੋਇਆ ਨਾ ਹਾਂ ਹਾਂ ਹਲਦੀ ਆ ਤੇਲ ਆ ਇਹ ਵੀ ਘਰਦਾ ਹੁੰਦਾ ਇਹਦਾ ਸਾਰਾ ਥੋੜੀ ਜਿਹੀ ਘਰਦੇ ਹਾਸਟਾਕ ਆ ਇਹ ਹਾਂਜੀ ਹਾਂ ਇਹ ਕਿੰਨੇ ਸਮਾਂ ਹੋ ਗਿਆ ਤੁਹਾਡੇ ਚੀਜ਼ ਲੱਗੀ ਨੂੰ ਇਹ ਹੋ ਗਈ ਜੀ ਤਾਂ ਹੁਣ ਕਰ ਰਹੇ ਹਾਂ ਜੀ 15 16 ਸਾਲ ਤੋਂ ਤਿਆਰ ਰਹੀ ਹੈ 15 16 ਸਾਲ ਤੋਂ ਲਗਾਤਾਰ ਤੁਸੀਂ ਕੰਮ ਕਰ ਰਹੇ ਹਾਂ ਹਾਂਜੀ ਹਾਂ ਤੁਹਾਡੀ ਸਾਰੀ ਫੈਮਿਲੀ ਕੰਮ ਕਰਦੀ ਹੈ ਹਾਂਜੀ ਹਾਂ ਸਾਰਾ ਪਰਿਵਾਰੇ ਕਰਦਾ ਸਾਰਾ ਪਰਿਵਾਰੇ ਕੰਮ ਕਰਦਾ ਹੈ ਤੇ ਇਹ ਬਾਹਰਨ ਦੇ ਕੋਲੇ ਪੈ ਗਿਆ ਤੁਹਾਡਾ ਇਹ ਹੈ ਹਾਂਜੀ ਬਾਹਰਨ ਪਿੰਡਾਂ ਵਾਹਨੇ ਪਿੰਡ ਆ ਮੇਨ ਰੋਡ ਤੇ ਹੀ ਆਪਣਾ ਲਾਇਆ ਵੈ ਮੇਨ ਰੋਡ ਤੇ ਲਾਇਆ ਵੈ ਸਾਰਾ ਹੀ ਇਹ ਮਾੜਾ ਗਾ ਸਾਨੂੰ ਉਧਰਲੇ ਪਾਸੇ ਤੇ ਦਿਖਾਓ ਕਿ ਲਾਡੀ ਵਗੈਰਾ ਸਾਰੀ ਹਾਂ ਜੋ ਉੱਪਰਵਾਦੀ ਹਾਂ ਅਦਰ ਅਸੀਂ ਅਸੀਂ ਤੁਹਾਨੂੰ ਦਿਖਾ ਦਨੇ ਆ ਤੁਹਾਨੂੰ ਸਾਰੇ ਦਿਖਾ ਦਨੇ ਆ ਦੇਖੋ ਮਾਥਾ ਨੂੰ ਗੱਲਬਾਤ ਕਰਾਈ ਆ ਤੇ ਆ ਦੇਖੋ ਇੱਧਰ ਤੇ ਆ ਸਮਾਨ ਪਿਆ ਵੀ ਦਿੱਤਾ ਆ ਤੇ ਇਦਾਂ ਇਹਨਾਂ ਨੇ ਆਪਣਾ ਜਣੀ ਜੱਟ ਭਾਈ ਆ ਆਪਣੇ ਸਾਰੇ ਕਿਸਾਨ ਆ ਇਹਨਾਂ ਨੇ ਆਪਣਾ ਸਾਰੇ ਤੁਰਿਆ ਵਾ ਇੱਧਰ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਦੇਖੋ ਚਿਮਣੀ ਆਤੀ ਇਹਨਾਂ ਨੇ ਐਸ ਸਿਸਟਮ ਜਿਹੜਾ ਖਲਾੜੀ ਦਾ ਨਾ ਕਿੰਨਾ ਵਧੀਆ ਚਾਰੇ ਪਾਸੇ ਤੇ ਜਾਲੀ ਲਾਈ ਵੀ ਆ ਤੇ ਅੰਦਰ ਅੰਦਰ ਤੇ ਤੁਹਾਨੂੰ ਦਿਖਾ ਦਿੰਨੇ ਆ ਜਾਲੀ ਲਾਈ ਵੀ ਆ ਨਾ ਸਾਰੀ ਮੈਂ ਕਹਿੰਦਾ ਸਵਾਲ ਹੀ ਨਹੀਂ ਪੈ ਜਾਂਦਾ ਕੋਈ ਮੱਖੀ ਕੋਈ ਹਾ ਗਾਜਰ ਦਾ ਦੇ ਕੰਮ ਨਾ ਗਾਜਰਾ ਛੇ ਦਰ ਆਈਆਂ ਇੱਕਣਾ ਬਹੁਤ ਹੀ ਵਧੀਆ ਸਿਸਟਮ ਆ ਤੁਹਾਡਾ ਸਾਰਾ ਹੀ ਤੁਸੀਂ ਨੇ ਇੰਨਾ ਕੰਮ ਵਧੀਆ ਕਰਿਆ ਵਾ ਅੱਛਾ ਜੀ ਆਹ ਦੇਖੋ ਇੱਧਰ ਆ ਜੀ ਐਦਾਂ ਹੈ ਸਾਰਾ ਇਹਨਾਂ ਦਾ ਅੱਜ ਰੁਕੇ ਕੰਮ ਦਾ ਕਰ ਰਹੀ ਹਾਂ ਸਾਰਾ ਸਿਸਟਮ ਜਿਹੜਾ ਇਹਨਾਂ ਨੇ ਬਣਾਇਆ ਹੈ ਸਾਰਾ ਮੈਨੂੰ ਦਿਖਾਉਣਾ ਜੀ ਸਾਰੀ ਫੈਵਰੀ ਲੱਗੀ ਵੀ ਇਹ ਬਣਾਉਣ ਦੀ ਟੋਟਲਾ ਵਰਦੀ ਬਣਾਉਣੇ ਸਨ ਤੇ ਇਹ ਇਹ ਗਾਜਰ ਵਾਲਾ ਹੈ 10 ਮਾਗਜ ਤੇ ਗਾਜਰ ਵਾਲਾ ਕੋੜਾ ਦੇਖ ਲੋ ਇਹ ਗੁੜ ਗਾਜਰ ਵਾਲਾ ਸਾਰੀ ਇਹ ਇਹ ਡਰਾਈ ਫੂਡ ਵਾਲਾ ਹੈ ਚਲੋ ਮੈਂ ਜਾਂਦਾ ਹਾਂ ਹੁਣ ਬਾਰਡਰ ਪਰੋਂ ਲੈ ਕੇ ਜਾਉਂਗਾ ਮੈਂ ਖਰੋਰੀ ਵਾਡਰ ਨੂੰ ਜਾ ਰਿਹਾ ਉਸ ਘਰ ਦੇ ਵਿੱਚ ਤੇ ਲੈ ਕੇ ਜਾਂਦਾ ਸਾਰੇ ਆ ਸਵਾਨ ਇਹਨਾਂ ਦਾ ਸਾਰੇ ਜਿਹੜਾ ਵਿੱਚ ਪਾਉਨੇ ਆ ਇਹ ਤੇ ਇਹ ਕਿਸਾਨ ਦੇ ਕੰਸਟ੍ਰਕਸ਼ਨ ਸਿਸਟਮ ਇਹ ਦੇਖੋ ਕਿੰਨਾ ਸਿਸਟਮ ਤੁਸੀਂ ਦੇਖੋਗੇ ਨਾ ਜਦ ਇਹ ਸਾਨੂੰ ਤੁਸੀਂ ਦੱਸਣਾ ਸਿਸਟਮ ਇਹਦਾ ਬਹੁਤ ਵਧੀਆ ਲੱਗਿਆ ਚਾਰੇ ਪਾਸੇ ਜਾਲੀ ਲੱਗੀ ਵੀ ਹੈ ਇਹਦੇ ਸਾਰੇ ਪਾਸੇ ਨਾਲ ਤੇ ਜਾਲੀ ਲੱਗੀ ਵੀ ਹੈ ਇਹ ਉੱਪਰ ਵੀ کیا ਕੰਮ ਦਾ ਸਿਸਟਮ ਬਣਾਇਆ ਬੈਨਾ ਨਹੀਂ ਚਿਮਨੀ ਬਿਲਕੁਲ ਧੂਆ ਨਹੀਂ ਹੈਗਾ ਐ ਪੂਰਾ ਸਿਸਟਮ ਹੈ ਜਿਹੜਾ ਹਾ ਚਾਣੀ ਹੈ ਸਾਰੇ ਇੱਧਰ ਗਾਜਰ ਦਾ ਕੰਮ ਚੱਲ ਰਿਹਾ ਹੈ ਤਾਨੂੰ ਸਾਰਾ ਕੁਝ ਸੀਨ ਦਿਖਾਤਾ ਜਾਨੀ ਇਧਰ ਖਿਡਾਰੀ ਆ ਪੂਰਾ ਸਿਸਟਮ ਆ ਜਿਹੜਾ ਹੈ ਐਨ ਪਿਓਰ ਐ ਰਬਾਈਆਂ ਨੇ ਕੰਮ ਪੱਕਾ ਇੰਨਾ ਕਰਿਆ ਵਾ ਨਾ ਮੀਂਹ ਦਾ ਨਾ ਕਣੀ ਦਾ ਨਾ ਮੱਖੀ ਨਾ ਮੱਛਰ ਕੋਈ ਚੀਜ਼ ਨਹੀਂ ਆ ਸਕਦਾ ਚਾਰੇ ਪਾਸੇ ਤੇ ਇਹ ਜਾਲੀ ਉਹ ਜਾਲੀ ਲੱਗੀ ਵੀ ਆ ਖਿਡਾਰੀ ਨੇ ਨਾ ਵਧੀਆ ਕੰਮ ਜਣੀ ਸਾਫ ਸੁਥਰਾ ਕੰਮ ਇਹ ਕਰਿਆ ਵਾ ਸਾਰੀ ਇੰਨਾ ਸਾਫ ਤਾਂ ਮੈਂ ਕਿਤੇ ਦੇਖਿਆ ਨਹੀਂ ਹੈਗਾ ਤੁਹਾਨੂੰ ਮੈਂ ਤਾਂ ਹੀ ਇਹ ਸਾਰੀ ਚੀਜ਼ ਆ ਜਿਹੜੀ ਮੈਂ ਤੁਹਾਨੂੰ ਸਾਰੀ ਦਿਖਾ ਰਹੀ ਹਣੀ ਵਧੀਆ ਖਿਡਾਰੀ ਆ ਅਸੀਂ ਜਾ ਰਹੇ ਤੇ ਖਨੌਰੀ ਬਾਟਰ ਨੂੰ ਕਿਦਨ ਟਰੈਲੀ ਨਹੀਂ 26 ਨਵੰਬਰ ਦੀ ਗੱਲ ਆ ਉਸ ਦਿਨ ਅਸੀਂ ਖਲਾੜੀ ਦੇਖੀ ਜੀ ਜਾਂਦੀ ਜਾਂਦੀ ਤੇ ਅੱਜ ਮੈਂ ਸੋਚਿਆ ਵੀ ਹੁਣ ਜਾ ਰਹੇ ਹਾਂ ਕੀਨ ਮਾ ਪਾਈਆਂ ਦਾ ਆਪਾਂ ਹ ਜ਼ਰੂਰ ਵੀਡੀਓ ਨੂੰ ਬਣਾ ਕੇ ਆਪਾਂ ਇਹਨੂੰ ਵਾਇਰਲ ਕਰੀਏ ਹੋ ਸਾਡੇ ਕਿਸਾਨ ਵੀਰ ਆ ਇਹ ਸਾਰੇ ਵੀਡੀਓ ਨੂੰ ਵਾਤੇ ਵਾਤ ਸ਼ੇਅਰ ਕਰਨਾ ਲਾਈਕ ਕਮੈਂਟ ਕਰਨਾ ਤੁਸੀਂ ਇਹਨਾਂ ਕੋਲ ਆ ਕੇ ਹੋਰ ਕੋਈ ਗੱਲਬਾਤ ਕੋਈ ਦੱਸਣਾ ਚਾਹਵਾਂਗੇ ਤੁਸੀਂ ਕੋਈ ਲੋਕਾਂ ਨੂੰ ਬੇਤੀ ਆ ਵੀ ਇੱਕ ਵਾਰ ਫਿਰ ਵਾਲਾ ਮੌਕਾ ਠੇਣਾ ਕੋੜ ਸ਼ਕਤ ਜਾਨ ਚਾਹ ਵਾਸਤੇ ਜੀ ਵਧੀਆ ਚੀਜ਼ ਆਣ ਦੇ ਪ्योर ਹਸਤਾਨ ਦੁਆਰਾ ਦੁਆਰਾ ਵੇਚਣਾ ਆਪਣਾ ਇੱਕ ਗੱਲਾਂ ਟਰੈਸ ਬੋਲ ਦੋ ਆਪਣੇ ਵੱਲੋਂ ਤਾਂ ਆਹੀ ਆ ਜੀ ਥ੍ਰੀ ਲੋਕਾਂ ਦੀ ਸਿਹਤ ਪਰ ਵਧੀਆ ਚੀਜ਼ ਖਾਣ ਦੇ ਦੇਖੋ ਜੀ ਵਧੀਆ ਚੀਜ਼ ਉਹ ਬੰਦਾ بار بار ਯਾਦ ਕਰਦਾ ਜੀ ਇੱਕ ਵਾਰ ਆਣ ਦੇ ਦਾ ਦੁਆਰਾ ਦੁਆਰਾ ਟਰੈਸ ਦੱਸ ਦੋ ਆਪਣਾ ਆਪਣਾ ਟਰੈਸ ਜੀ ਪਿੰਡ ਬਾਰਨਾ ਜੀ ਪਟਿਆਲੇ ਦੇ ਕੋਲੇ ਸ੍ਰੀ ਅੰਦਰ ਰੋਡ ਤੰਦਰ ਰੋਡ ਕੰਡ ਬਾਰਨ ਡੈਂਟਲ ਕਾਲਜ ਦੇ ਸਾਹਮਣੇ ਆਪਣਾ ਘਲਾੜੋ ਫੋਨ ਨੰਬਰ ਬੋਲ ਦੋ ਮੇਰਾ ਨੰਬਰ 99011 6422 ਇਹ ਵੀਰ ਨੂੰ ਜਰੂਰ ਸੀਨੇ ਮੌਕਾ ਦੇਣਾ ਕਿਸਾਨ ਵੀਰ ਨਾਲ ਆਪਣੇ ਦੇਖ ਲੈਣਾ ਕਿੰਡਾ ਬੜਾ ਸਾਨੂੰ ਦਿਖਾਇਆ ਸਾਰਾ ਕੁਝ ਵੀਡੀਓ ਦੇ ਵਿੱਚ ਪਾਤੇ ਪਾਤ ਵੀਡੀਓ ਸ਼ੇਅਰ ਕਰਿਓ ਆ ਕਿ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ